ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। V I P Pendu channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਕਿ ਕਿਹਨਾਂ ਦੀ ਅੱਜ ਵੀਡੀਓ ਲੈ ਕੇ ਆਏ ਆ। ਕਰਦੇ ਆ ਵੀਡੀਓ ਨੂੰ ਸ਼ੁਰੂ। ਤੁਹਾਨੂੰ ਪਤਾ ਹੀ ਆ ਕਿ Deep Matharu ਤੇ ਕਾਫੀ ਮੁਸੀਬਤ ਚੱਲਣ ਡਈ ਆ। ਕਿੰਨੇ ਦਿਨ ਹੋ ਗਏ ਇਹਨਾਂ ਦਾ ਕਿ ਪਹਿਲਾਂ ਆਪੋ ਚ ਦੋਵਾਂ ਜੀਆਂ ਦਾ ਲੜਾਈ ਝਗੜਾ ਹੋ ਗਿਆ ਸੀ ਤੇ ਨਾਲ ਦੀ ਪਿੰਡ ਗਈ ਆ ਤੇ ਕਾਫੀ ਚਿਰ ਹੋ ਗਿਆ ਉਹਨੂੰ ਵੀ ਨਹੀਂ ਮੁੜੀ ਨਹੀਂ ਆ। ਤੇ ਬਾਅਦ ਚ ਇਹਨਾਂ ਦੀ ਮਾਤਾ ਨਹੀਂ ਸੀ ਠੀਕ ਤੇ ਮਾਤਾ ਵੀ ਬਿਮਾਰ ਰਹੀ ਆ ਤੇ ਹੁਣ ਖੁਦ ਦਾ ਐਕਸੀਡੈਂਟ ਹੋ ਗਿਆ ਵਾ ਤੇ ਬਹੁਤ ਜ਼ਿਆਦਾ ਮਤਲਬ ਭਾਰੀ ਨੁਕਸਾਨ ਹੋਣ ਡਿਆ। ਕਿੰਨੇ ਦਿਨ ਹੋ ਗਏ ਇਹਨਾਂ ਦਾ?
ਹੋਇਆ ਕਿੱਦਾਂ ਕਿੱਦਾਂ ਵੱਜੀ ਗੱਡੀ, ਬਹੁਤ ਬੁਰੀ ਤਰ੍ਹਾਂ ਵੱਜਾ ਇਹ।
ਇਹ ਹੋਇਆ ਵਾ ਇਹਨਾਂ ਦਾ ਐਕਸੀਡੈਂਟ ਤੇ ਸਕੂਟਰੀ ਦੇ ਤੁਸੀਂ ਹਾਲਾਤ ਵੇਖ ਹੀ ਲਈ ਹੋਣੀ ਆ, ਕਾਫੀ ਸਕੂਟਰੀ ਟੁੱਟ ਚੁੱਕੀ ਆ ਤੇ ਨੁਕਸਾਨ ਕਾਫੀ ਹੋਇਆ ਵਾ। ਤੇ ਚਲੋ ਅਸੀਂ ਤੇ ਕਹਿੰਦੇ ਕਿ ਰੱਬ ਬਚਾਏ ਰੱਖੇ, ਕਿਰਪਾ ਕਰੇ ਕਿ ਤੰਦਰੁਸਤੀ ਦੇਵੇ ਉਹਨੂੰ ਵਿਚਾਰੇ ਨੂੰ, ਕੁਝ ਹੋਵੇ ਨਾ। ਚਲੋ ਯਾਰ ਗੁੜੀਆ ਵਾ ਉਹਦੀ, ਹਨਾ। ਤੇ ਲੜਾਈ ਝਗੜੇ ਤੇ ਆਪਣੀ ਜਗ੍ਹਾ ਵਾ, ਪਰ ਇਹ ਚੀਜ਼ ਆਪਣੀ ਜਗ੍ਹਾ ਵਾ। ਮਹਾਰਾਜ ਤੰਦਰੁਸਤੀ ਬਖਸ਼ੇ।
ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹਸਪੀਟਲ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿਸੇ ਤਰ੍ਹਾਂ।
ਤੇ ਕਹਿੰਦੇ ਰਹੇ ਆ ਕਿ ਸ਼ਾਇਦ ਇਹ ਫੇਮ ਵਾਸਤੇ ਡਏ ਆ ਕਿ ਲੜਾਈ ਇਹਨਾਂ ਦੀ ਨਹੀਂ ਹੋਈ, ਪਰ ਹੋ ਸਕਦਾ ਕਿ ਲੜਾਈ ਸੱਚੀ ਹੋਈ ਹੋਵੇ, ਤਾਂ ਉਹ ਤੇ ਵਿਚਾਰਾ ਟੈਨਸ਼ਨ 'ਚ ਰਹਿਣ ਡਿਆ ਹੋਵੇ ਕਿ ਯਾਰ ਨਾਲ ਦੀ ਪਿੰਡ ਚਲ ਗਈ ਆ, ਬੰਦੇ ਦਾ ਧਿਆਨ ਉਧਰ ਚਲ ਜਾਂਦਾ ਵਾ, ਨਾਲ ਦੀ ਦਾ ਹੁੰਦਾ ਹੁੰਦਾ ਵਾ। ਪਰ ਜਿਹੜਾ ਬੱਚਿਆਂ ਦਾ ਨਾ, ਬੱਚਿਆਂ ਦਾ ਬੜਾ ਮੋਹ ਹੁੰਦਾ ਯਾਰ, ਬੱਚੇ ਦੇ ਨਾਲ ਬੰਦੇ ਦਾ ਬੜਾ ਵਧੀਆ ਟਾਈਮ ਪਾਸ ਹੁੰਦਾ ਰਹਿੰਦਾ ਵਾ। ਸ਼ਾਇਦ ਧਿਆਨ ਇਹਦਾ ਉਧਰ ਨੂੰ ਹੋਵੇ ਤੇ ਤਾਂ ਇਹ ਐਕਸੀਡੈਂਟ।
ਸੱਟਾਂ ਹੀ ਲੱਗਦੀਆਂ ਨੇ, ਛੇ ਮਹੀਨੇ ਨਹੀਂ ਲੰਘਦੇ ਤੇ ਸੱਟਾਂ ਲੱਗ।
ਕਿੱਦਾਂ ਮਾਂ ਕਿੱਦਾਂ ਡਈ ਆ ਤਰਲੇ ਲੈਣ। ਉਦੋਂ ਬੱਚੇ ਤੇ ਮਾਂ ਪਿਓ ਦੀ ਨਹੀਂ ਮੰਨਦੇ ਤੇ ਪਰ ਫੇਰ ਵੀ ਮਾਂ ਨੂੰ ਹੀ ਦੁੱਖ ਹੁੰਦਾ ਵਾ। ਮਾਂ ਵਾ ਤੇ ਵਿਚਾਰੀ ਭੱਜੀ ਆਈ ਆ ਤੇ ਜਨਾਨੀ ਜਨਾਨੀ ਨੂੰ ਚਾਹੀਦਾ ਨਾ ਇਸ ਟਾਈਮ ਤੇ ਇੱਥੇ ਪਹੁੰਚਣਾ, ਜਨਾਨੀ ਪਰ ਆਈ ਨਹੀਂ ਆ। ਮੰਨਿਆ ਕਿ ਲੜਾਈ ਅਲੱਗ ਆ, ਤੁਹਾਡਾ ਕਿਹੜਾ ਮਤਲਬ ਕੋਈ ਡਿਵੋਰਸ ਹੋ ਗਿਆ ਕਿ ਤੁਸੀਂ ਛੱਡ ਚੁੱਕੇ ਸੀ ਇੱਕ ਦੂਜੇ ਨੂੰ ਉੱਕਾ ਹੀ ਕਿ ਮਿਲਣਾ ਵਰਤਣਾ ਤੁਸੀਂ ਹੈ ਹੀ ਨਹੀਂ ਆ। ਪਰ ਨਾ, ਜਨਾਨੀ ਇਹਦੀ ਨੂੰ ਮਾਸਾ ਨਹੀਂ ਹੈਗਾ ਕਿ ਮੇਰੇ ਘਰ ਵਾਲੇ ਨੂੰ ਸੱਟ ਲੱਗੀ ਆ ਤਾਂ ਵੀ ਨਹੀਂ ਆਈ। ਜੇ ਪਹਿਲਾਂ ਇਹਦੀ ਮਾਂ ਨੂੰ ਸੱਟ ਲੱਗੀ ਰਹੀ ਆ, ਸੱਸ ਆਪਣੀ ਇਹਦੀ ਦਾ ਪਤਾ ਨਹੀਂ ਲੈਣ ਆਈ। ਬੰਦਾ ਪੁੱਛੇ ਤੂੰ ਇੰਨੀ ਬਿਜੀ ਆ, ਕੀ ਹੋ ਗਿਆ? ਉਹੋ ਜਿਹੇ ਮਤਲਬ ਮੈਂ ਕਹਿਣਾ ਚਾਹੁੰਦਾ ਉਹੋ ਜਿਹੇ ਇਹਦੇ ਭੈਣ ਭਰਾ ਕਿ ਜਿਹੜੇ ਕਹਿ ਨਹੀਂ ਸਕਦੇ ਨਹੀਂ ਯਾਰ ਕੋਈ ਹੁਣ ਮੁਸ਼ਕਲ ਘੜੀ ਆ, ਹੁਣ ਜਾਣਾ ਬਣਦਾ ਵਾ। ਪਰ ਨਹੀਂ, ਉਹਨਾਂ ਦਾ ਟਾਈਮ ਹੀ ਨਹੀਂ ਨਾ ਹੈਗਾ। Vlog ਬਣਾਈ ਜਾਂਦੀ ਆ, ਵੀਡੀਓ ਪਾਈ ਜਾਂਦੀ ਆ, ਉਹਦੇ ਵਾਰੀ ਉਹ ਕੋਲ ਟਾਈਮ ਹੈਗਾ ਵਾ, ਐਦਾਂ ਪਤਾ ਲੈਣ ਵਾਰੀ ਟਾਈਮ ਹੈ ਨਹੀਂ ਉਹ ਕੋਲ।
ਭਾਬੀ ਤਾਂ ਨਹੀਂ ਆਏਗੀ, ਉਹ ਅੰਮ੍ਰਿਤਸਰ ਥੋੜੇ ਇੱਧਰ ਉੱਧਰ ਗਏ, ਬਾਕੀ ਫੋਨ ਤੇ ਗੱਲ ਹੋ ਗਈ ਆ, ਉਹਨਾਂ ਨੇ ਹਾਲ ਚਾਲ ਪੁੱਛਿਆ ਉਹਨਾਂ ਦਾ।
ਪੁੱਛੇ ਕਿ ਅੰਮ੍ਰਿਤਸਰ ਆ ਕਿ ਗਾੜੀ ਹੈਗੇ ਸੀ ਕੈਨੇਡਾ ਅਮਰੀਕਾ, ਜਿਹੜਾ ਆਇਆ ਨਹੀਂ ਗਿਆ, ਬਹੁਤ ਦੂਰ ਸੀ ਨਾ ਕੈਨੇਡਾ ਅਮਰੀਕਾ ਕਿ ਮਤਲਬ ਤਾਂ ਨਹੀਂ ਪਹੁੰਚਿਆ ਗਿਆ। ਆਹ ਅੰਮ੍ਰਿਤਸਰ ਆ ਤੀਹ ਚਾਲੀ ਕਿਲੋਮੀਟਰ, ਇਹ ਕੋਈ ਇੱਥੇ ਨਹੀਂ ਪਹੁੰਚਿਆ ਗਿਆ। ਬਾਅਦ ਚ ਪਹੁੰਚਣ ਦਾ ਕੀ ਫਾਇਦਾ ਤੇਰਾ? ਬੰਦਾ ਪੁੱਛੇ ਕਿ ਹੁਣ ਤੇਰੇ ਘਰ ਵਾਲੇ ਨੂੰ ਸੱਟ ਲੱਗੀ ਆ ਤੇ ਤੂੰ ਫੇਰ ਨਹੀਂ ਪਹੁੰਚਣ ਡਈ। ਉਹ ਗੱਲ ਕਿ ਮਤਲਬ ਤੁਸੀਂ ਯਾਰ ਕਾਹਦਾ ਵੈਰ ਚੱਲਿਆ ਤੁਹਾਡਾ? ਇਹ ਕਾਹਦੀ ਹੋਈ ਹੈ? ਕੋਈ ਲੜਾਈ ਨਹੀਂ ਹੋਈ, ਮਾੜੀ ਮੋਟੀ ਆ, ਘਰ ਵਾਲੇ ਤੇ ਘਰ ਵਾਲੀ 'ਚ ਲੜਾਈ ਹੁੰਦੀ ਰਹਿੰਦੀ ਆ। ਤੂੰ ਇੰਨੀ ਕੁ ਲੜਾਈ ਦਾ ਗੁੱਸਾ ਕਰਕੇ ਬਹਿ ਗਈ ਆ। ਬੰਦਾ ਪੁੱਛੇ ਕਿ ਤੇਰਾ ਆਉਣ ਦਾ ਫਰਜ਼ ਸੀ, ਇੱਥੇ ਤੈਨੂੰ ਆਉਣਾ ਚਾਹੀਦਾ ਸੀ। ਚਲੋ ਜੋ ਮਰਜ਼ੀ ਹੋਇਆ ਵਾ, ਸੱਟ ਲੱਗੀ ਆ, ਕਰੇ ਕਿਤੇ ਵੱਧ ਸੱਟ ਲੱਗ ਜਾਂਦੀ ਫੇਰ ਵੀ ਨਹੀਂ ਆਉਣਾ ਤੂੰ।
ਆਉਣਾ ਚਾਹੀਦਾ ਸੀ, ਤੇਰਾ ਫਰਜ਼ ਹੀ ਇੱਥੇ ਆਉਣ ਦਾ। ਨਾਲੇ ਨਾ ਲੜਾਈਆਂ ਝਗੜੇ ਹੁੰਦੇ ਰਹਿੰਦੇ ਆ, ਨਾਲੇ ਤੁਹਾਡਾ ਕਿਹੜਾ ਡਿਵੋਰਸ ਹੋ ਗਿਆ ਸੀ ਕਿ ਜਿਹੜਾ ਤੁਸੀਂ ਆਉਣਾ ਨਹੀਂ ਇੱਕ ਦੂਜੇ ਦੇ, ਤੁਸੀਂ ਮੱਥੇ ਨਹੀਂ ਲੱਗਣਾ ਚਾਹੁੰਦੇ। ਤਾਂ ਤੇ ਤੁਹਾਨੂੰ ਮੈਂ ਮੰਨਦਾ ਕਿ ਹਾਂ ਵੀ ਵਾਕਿਆ ਯਾਰ ਇਹਨਾਂ ਦਾ ਮਤਲਬ ਨਹੀਂ ਇਹਨਾਂ ਨੇ ਮੱਥੇ ਮੁੱਥੇ ਲੱਗਣਾ, ਤਾਂ ਕਰਕੇ ਨਹੀਂ ਆਈ। ਉਹ ਇਹਦਾ ਬੰਦਾ ਪੁੱਛੇ, ਸਿਆਣੇ ਬਣੋ, ਫੇਰ ਵੀ ਤੁਸੀਂ ਇਕੱਠੇ ਹੀ ਹੋਣਾ ਵਾ ਅਕਸਰ। ਇਕੱਠੇ ਹੋ ਗਏ, ਬਾਅਦ ਚ ਕੀ ਆ, ਬਾਅਦ ਚ ਮੂੰਹ ਵਿਖਾਉਣ ਜੋਗੇ ਨਹੀਂ ਤੁਸੀਂ ਕਿਸੇ ਨੂੰ। ਰਿਸ਼ਤੇਦਾਰ ਵੇਖਣਗੇ, ਯਾਰ ਵਾਕਿਆ ਯਾਰ ਉਹਦੀ ਘਰ ਦੀ ਨਹੀਂ ਆਈ, ਉਹਦੀ ਦੀਪ ਦੀ ਘਰ ਦੀ ਨਹੀਂ ਆਈ, ਉਦਾਂ ਤੇ ਬੜੀ ਬਲੌਗ ਪਾਉਂਦੀ ਰਹੀ, ਹਾਂਜੀ ਮੇਰਾ ਘਰ ਵਾਲਾ ਜੀ, ਆਪਾਂ ਇੱਧਰ ਚੱਲੇ ਆ, ਇੱਧਰ ਚੱਲੇ ਆ। ਘੁੰਮਣ ਫਿਰਨ ਵਾਲੇ ਤੁਸੀਂ ਨਾਲ, ਤੇ ਜਦੋਂ ਉਹਨੂੰ ਸੱਟ ਲੱਗੀ ਆ ਉਦੋਂ ਤੁਸੀਂ ਨਾਲ ਨਹੀਂ। ਕਹਿੰਦੇ ਦੁੱਖ ਵੇਲੇ, ਜੇ ਤੁਸੀਂ ਖੁਸ਼ੀ ਵੇਲੇ ਖੜੇ ਜੇ ਨਾ ਨਾਲ, ਤੇ ਦੁੱਖ ਵੇਲੇ ਵੀ ਖੜਨਾ ਚਾਹੀਦਾ ਹੈ ਤੁਹਾਨੂੰ ਨਾਲ। ਹੁਣ ਦੁੱਖ ਵੇਲੇ ਕੀ ਆ, ਅੰਮ੍ਰਿਤਸਰ ਆ ਜੀ ਅਸੀਂ, ਉੱਥੋਂ ਆਇਆ ਨਹੀਂ ਜਾਂਦਾ ਸਾਡੇ ਕੋਲ, ਦੂਰ ਬੜੀ ਆ ਨਾ।
ਦੇ ਵਿੱਚ ਵੱਜ ਗਈ ਆਣ ਕੇ ਤੇ ਇਹਦੀਆਂ ਕਹਿੰਦੇ ਦੋ ਤਿੰਨ ਬਾਰੀਆਂ ਪੈ ਕੇ ਪਰੇ ਡਿੱਗ ਗਿਆ ਏ ਤੇ ਸਕੂਟਰੀ ਦਾ।
ਬਲੈਰੋ ਗੱਡੀ ਵਾਲੇ ਦੇ ਵੀ ਚਲੋ ਬਹੁਤ ਬਹੁਤ ਧੰਨਵਾਦ, ਜਿਹੜਾ ਵਿਚਾਰਾ ਭੱਜਾ ਨਹੀਂ। ਇਹ ਨਹੀਂ ਕਿ ਕਈ ਦੱਸਾਂ ਕਰਦੇ ਆ ਕਿ ਗੱਡੀ ਦੀ ਮਾਰੀ ਸਾਈਡ, ਬੰਦਾ ਜੇ ਡਿੱਗ ਗਿਆ ਵਾ ਤੇ ਚੁੱਪ ਕਰਕੇ ਗੱਡੀ ਭਜਾ ਲੈਂਦੇ, ਪਰ ਨਹੀਂ, ਉਹ ਵੀਰ ਬਹੁਤ ਜ਼ਿਆਦਾ ਯਾਰ ਬੰਦਾ ਸਹੀ ਆ, ਜਿਹਨੇ ਗੱਡੀ ਰੋਕ ਲਈ, ਉਹਨੂੰ ਹਸਪੀਟਲ ਪਹੁੰਚਾਇਆ। ਹੁੰਦੀ ਆ ਆਸਾਨੀਅਤ। ਤੇ ਜਿਹੜੇ ਕਈ ਹੁੰਦੇ ਆ ਕਿ ਚਲੋ ਜੀ ਸੁੱਟਿਆ ਤੇ ਚਲੋ ਜੀ ਤੁਰ ਪਏ। ਬਾਕੀ ਨਾ ਇੱਕ ਗੱਲ ਹੋਰ ਵਾ, ਮੈਂ ਇਹ ਨਹੀਂ ਕਹਿੰਦਾ ਕਿ ਚਲੋ ਐਕਸੀਡੈਂਟ ਹੋਇਆ ਵਾ, ਪਤਾ ਨਹੀਂ ਕਿਹਦਾ ਕਸੂਰ ਆ, ਗੱਡੀ ਵਾਲੇ ਦਾ ਕਸੂਰ ਆ ਕਿ ਜਾਂ ਕਹਿੰਦੇ ਮੋਬਟ ਵਾਲੇ ਦਾ ਕਸੂਰ ਆ, ਇਹ ਨਹੀਂ ਕੋਈ ਪਤਾ। ਪਰ ਇੱਕ ਚੀਜ਼ ਇਹ ਵੀ ਹੋ ਜਾਂਦੀ ਆ, ਜਿਹੜਾ ਆਪਾਂ ਬਲੌਗ ਬਣਾਉਂਦੇ ਆ, ਜਿਹੜੇ ਵੀਡੀਓ ਬਣਾਉਂਦੇ ਆ, ਕਈ ਵਕਤ ਮੈਂ ਕਾਫੀ ਵਾਰੀ ਇਹਨੂੰ ਵੀਰ ਨੂੰ ਵੇਖ ਚੁੱਕਾ ਵਾਂ, ਇਹਨੇ ਨਾ ਵੀਡੀਓ ਫੋਨ ਮੋਬਟ ਤੇ ਇਹਨੇ ਚਾਲੂ ਕੀਤੀ ਹੁੰਦੀ ਹੈ, ਇੱਕ ਹੱਥ ਨਾਲ ਮੋਬਟ ਚਲਾਉਣ ਡਿਆ ਹੁੰਦਾ ਵਾ। ਤੇ ਕਈ ਵਕਤ ਇਹ ਵੀ ਹੋ ਸਕਦਾ ਵਾ ਕਿ ਇਹਦਾ ਵੀਡੀਓ ਵੱਲ ਹੋਵੇ ਤੇ ਮੋ ਗਾੜੀ ਗੱਡੀ ਵੱਲ ਧਿਆਨ ਗਿਆ ਹੀ ਨਾ ਹੋਵੇ, ਥੋੜਾ ਜਿਹਾ ਰੋਂਗ ਸਾਈਡ ਹੋ ਗਿਆ ਹੋਵੇ, ਤਾਂ ਵੀ ਐਕਸੀਡੈਂਟ ਹੋ ਸਕਦਾ ਵਾ। ਇਹ ਵੇਖ ਲਿਆ ਕਰੋ, ਜੇ ਤੇ ਤੁਹਾਡੇ ਨਾਲ ਕੋਈ ਹੈਗਾ ਵਾ ਤੇ ਉਹਨੂੰ ਫੋਨ ਫੜਾ ਲਓ, ਤੇ ਜੇ ਤੁਸੀਂ ਇਕੱਲੇ ਜੇ ਯਾਰ ਨਾ ਬਣੋ ਤੇ ਕੀ ਹੋ ਜਾਊਗਾ? ਜ਼ਿੰਦਗੀ ਨਾਲੋਂ ਤਾਂ ਨਹੀਂ ਨਾ ਕੋਈ ਵੱਧ ਕੇ ਚੀਜ਼। ਬਾਅਦ ਚ ਬਲੌਗ ਬਣ ਜਾਣਗੇ, ਜੇ ਜ਼ਿੰਦਗੀ ਰਹੀ ਨਾ ਤੇ ਬੜੇ ਬਥੇਰੇ ਬਲੌਗ ਆ। ਇਦਾਂ ਦੀਆਂ ਥੋੜੀਆਂ ਜਿਹੀਆਂ ਨਾ ਘਟਨਾ ਤੋਂ ਬਚਿਆ ਕਰੋ ਤੇ ਮੇਰੇ ਵੀਰ ਥੋੜੇ ਜਿਹੇ ਹਿਸਾਬ ਨਾਲ ਸਕੂਟਰੀ ਚਲਾਇਆ ਕਰੋ।
ਉਹਦੀ ਗੱਲਬਾਤ ਆਪਣੀ ਹੋਈ ਆ, ਮਤਲਬ ਇਸ ਮਸਲੇ ਨੂੰ ਲੈ ਕੇ ਵੀ ਸੰਦੀਪ ਚਲੋ ਆਪਣੇ ਘਰ ਚੱਲ ਜੇ ਹਨਾ। ਅਸੀਂ ਤੇ ਆਪ ਚਾਹੁੰਦੇ ਆ ਵੀ ਚਲੋ ਘਰ
ਤੇ ਇਹੋ ਹੀ ਪੈਣ ਡਿਆ ਵਾ Deep Matharu ਤੇ ਵੀ ਕਿ ਜਿਹੜਾ ਜਾਪਦਾ ਡਿਪਰੈਸ਼ਨ ਹੀ ਲੈ ਕੇ ਬੈਠਾ ਵਾ ਕਿ ਪਤਾ ਨਹੀਂ ਯਾਰ ਨਾਲ ਦੀ ਮੇਰੀ ਆਊਗੀ ਕਿ ਨਹੀਂ ਆਊਗੀ। ਯਾਰ ਤੁਸੀਂ ਵੀ ਇਦਾਂ ਕਰੋ ਕਿ ਚੁੱਪ ਕਰਕੇ ਉਹਦੀ ਵਾਈਫ ਆ, ਉਹਦੇ ਘਰ ਭੇਜੋ। ਲੜਾਈਆਂ ਝਗੜੇ ਤੇ ਹੁੰਦੇ ਰਹਿੰਦੇ ਆ, ਚੁੱਪ ਕਰਕੇ ਗੱਲਬਾਤ ਕਰੋ ਤੇ ਉਹਦੇ ਘਰ ਭੇਜੋ। ਕਿਹੜੀ ਗੱਲੋਂ ਮਤਲਬ ਇੰਨੀ ਗੱਲ ਵਧਾਈ ਜਾਣ ਡੇ ਜੇ? ਕਿੰਨਾ ਚਿਰ ਹੋ ਚੱਲਾ ਵਾ, ਮਹੀਨਾ ਹੋ ਚੱਲਾ ਮੇਰੇ ਹਿਸਾਬ ਨਾਲ ਘ- ਪਿੰਡ ਬੈਠੀ ਨੂੰ। ਤੇ ਨਹੀਂ ਚਾਹੀਦਾ ਇਦਾਂ, ਤੇ ਆਪਣੇ ਘਰ ਹੀ ਜਨਾਨੀ ਚਾਹੀਦੀ ਆ, ਠੀਕ ਆ ਜੀ।
ਨਿਬੜਨ ਤੋਂ ਪਹਿਲਾਂ ਜੇ ਇਦਾਂ ਵੀ ਆਪਾਂ ਹਨਾ ਭੇਜ ਦਿੰਦੇ ਤੇ ਉਹ ਚੱਕਰ ਉਹ ਚੱਕਰ ਤੇ ਕੋਈ ਨਹੀਂ। ਜੇ ਕੱਲ ਨੂੰ ਕੋਈ ਗੱਲਬਾਤ ਰੱਬ ਨਾ ਕਰੇ ਜੇ ਮਾੜੀ ਮੋਟੀ ਫੇਰ।
ਫਿਰ ਹੁਣ ਜਿੱਦਾਂ ਉਹ ਡਿਪਰੈਸ਼ਨ 'ਚ ਫਿਰਨ ਡਿਆ, ਜੇ ਉਹਦੇ ਸੱਟ ਵੱਧ ਘੱਟ ਲੱਗ ਜੇ ਤੇ ਮਤਲਬ ਇਹਦਾ ਕੀ ਮਤਲਬ ਤੁਸੀਂ ਭੇਜਣਾ ਹੀ ਨਹੀਂ ਆ? ਹੁਣ ਤੁਹਾਡਾ ਫਰਜ਼ ਹੀ ਭਾਜੀ, ਤੁਹਾਨੂੰ ਸਮਝਾਉਣ ਦਾ ਫਰਜ਼ ਹੀ ਕਿ ਤੁਸੀਂ ਜਾਓ, ਮਤਲਬ ਉਹਦੇ ਸੱਟ ਲੱਗੀ ਆ, ਉਹਦਾ ਜਾ ਕੇ ਪਤਾ ਲਓ। ਜੇ ਬਾਈ ਦੇ ਵੇਰ ਤੁਸੀਂ ਨਹੀਂ ਉਹਨਾਂ ਦੇ ਘਰ ਜਾਣਾ ਚਾਹੁੰਦੇ, ਹਸਪੀਟਲ ਜਾਂਦੇ, ਹਸਪੀਟਲ ਜਾ ਕੇ ਪਤਾ ਲੈਂਦੇ, ਪਤਾ ਲੈ ਕੇ ਫਿਰ ਵਾਪਸ ਆ ਜਾਂਦੇ। ਪਰ ਨਹੀਂ, ਆਪਾਂ ਤੁਸੀਂ ਘਲਾਉਣਾ ਹੀ ਨਹੀਂ ਉਹਨਾਂ ਦੇ ਘਰ ਜਿੰਨਾ ਤੱਕ ਮਤਲਬ ਪੂਰਾ ਰਾਜੀਨਾਮਾ ਨਹੀਂ ਹੁੰਦਾ। ਬੰਦਾ ਪੁੱਛੇ ਕਿ ਰਾਜੀਨਾਮਾ ਤੇ ਹੋ ਜਾਊਗਾ, ਗਾੜੀ ਉਹਨਾਂ ਦੀ ਪਤੀ ਪਤਨੀ ਦੀ ਲੜਾਈ ਆ ਤੇ ਤੁਸੀਂ ਬੁਰੇ ਬਣ ਜਾਣਾ ਬਾਅਦ ਚ। ਤੁਹਾਨੂੰ ਨਹੀਂ, ਤੁਸੀਂ ਜਿਹੜਾ ਹੁਣ ਤੇ ਕਹੀ ਜਾਂਦੇ ਜੇ ਕਿ ਕੋਈ ਗੱਲ ਨਹੀਂ, ਹੁਣ ਤੇ ਤੁਸੀਂ ਵਿਊ ਖੱਟੀ ਜਾਂਦੇ ਜੇ ਵੀਡੀਓ ਪਾ ਪਾ ਕੇ ਕਿ ਹਾਂਜੀ ਲੜਾਈ ਹੋਈ ਆ ਸੰਦੀਪ ਦੀ, ਉਹ ਤਾਂ ਨਹੀਂ ਜਾਣ ਡਈ। ਮਤਲਬ ਤੁਸੀਂ ਵਿਊ ਲਈ ਜਾਣ ਡੇ ਜੇ, ਉਹਨਾਂ ਦਾ ਘਰ ਬਰਬਾਦ ਹੋਣ ਡਿਆ। ਇਹ ਵੀ ਸੋਚ ਲਓ ਨਾ ਥੋੜਾ ਬਹੁਤਾ ਕਿ ਉਹ ਘਰ ਹੀ ਜਾਣ।
ਹਨਾ ਜਵਾਬ ਦੇਣਾ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਇਹ ਸੋਚਿਆ ਸੀ ਕਿ ਦੋਵੇਂ ਧਿਰਾਂ 'ਚ ਬਹਿ ਕੇ ਹਨਾ, ਦੋਵੇਂ ਘਰਾਂ ਦੇ ਵਿੱਚ ਆਪਣੇ
ਜੀ ਵਾਕਿਆ ਗੱਲ ਸਹੀ ਆ, ਤੁਸੀਂ ਬਹੁਤ ਸਿਆਣੇ ਭਾਜੀ, ਮਤਲਬ ਤੁਸੀਂ ਤੇ ਵਾਕਿਆ ਗੱਲ ਨੂੰ ਕੰਟਰੋਲ ਰੱਖਿਆ ਵਾ। ਤੁਸੀਂ ਉਹਨਾਂ ਦੀ ਲੜਾਈ ਹੋਈ ਆ, ਦੋਵਾਂ ਜੀਆਂ ਨੂੰ ਝੱਟ ਸਮਝਾਤਾ। ਨਾ ਨਾ ਸਮਝਾਉਣ ਦੀ ਬਜਾਏ ਤੁਸੀਂ ਵੀਡੀਓ ਤੇ ਮਤਲਬ ਦੱਸੀ ਜਾਣ ਡੇ ਹਾਂਜੀ ਵੀ ਲੜਾਈ ਹੋਈ ਸੀ। ਉਹ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਵੀਡੀਓ ਪਾਉਂਦਿਆਂ ਨੂੰ? ਤਿੰਨ ਚਾਰ ਵਾਰੀ ਤੁਸੀਂ ਵੀਡੀਓ ਪਾਤੀਆਂ ਵਾ, ਹਾਂਜੀ ਸੰਦੀਪ ਕੌਰ ਆਈ ਆ ਰੁੱਸ ਕੇ ਪੇਕੇ, ਠੀਕ ਆ। ਇਹ ਚੀਜ਼ਾਂ ਤੁਸੀਂ ਕਿੰਨੀ ਵਾਰੀ ਕਰ ਚੁੱਕੇ। ਜੇ ਸਿਆਣੇ ਹੁੰਦੇ ਤੇ ਜੇ ਦੋਵਾਂ ਤਰ੍ਹਾਂ ਦੀ ਮਤਲਬ ਤੁਸੀਂ ਆਪੋ 'ਚ ਗੱਲ ਵਿਆਹ ਕੇ ਮੁਕਾਉਣਾ ਚਾਹੁੰਦੇ ਤੇ ਤੁਸੀਂ ਸਿਆਣੇ ਚੁੱਪ ਕਰਕੇ ਬੰਦੇ। ਜਿੱਦਣ ਆਈ ਸੀ ਉਦਣ ਹੀ ਉਹਨੂੰ ਲੈ ਕੇ ਜਾਇਆ ਜਾਂਦਾ ਕਿ ਨਹੀਂ ਕੁੜੀਏ ਲੜ ਕੇ ਨਹੀਂ ਆਈਦਾ, ਤੇ ਚੁੱਪ ਕਰਕੇ ਮਤਲਬ ਭੈਣ ਬਣ ਕੇ ਤੂੰ ਪਿੰਡ ਜਾ। ਪਰ ਨਹੀਂ, ਆਪਾਂ ਕਿਉਂ ਕਹੀਏ, ਆਪਾਂ ਨੇ ਚਾਰ ਦਿਨ ਵਿਊ ਖੱਟਣੇ ਆ, ਉਤੋਂ ਚਾਰ ਦਿਨ ਵਿਊ ਪਾਵਾਂਗੇ ਫੇਰ ਹੀ ਮਤਲਬ ਘਲਾਵਾਂਗੇ। ਪਰ ਨਹੀਂ, ਤੁਸੀਂ ਤੇ ਘਲਾਉਣਾ ਨਹੀਂ ਹੁੰਦਾ। ਇਹ ਚੀਜ਼ਾਂ ਹੁੰਦੀਆਂ ਵਾ, ਸਮਝਾਉਣ ਵੱਲ ਨਹੀਂ ਤੁਹਾਡਾ ਧਿਆਨ ਹੁੰਦਾ, ਤੁਹਾਡਾ ਬਸ ਵਿਊਆਂ ਵੱਲ ਧਿਆਨ ਹੁੰਦਾ ਵਾ ਕਿ ਵਿਊ ਵੱਧ ਤੋਂ ਵੱਧ ਖੱਟੀਏ, ਸਮਝਾਈਏ ਨਾ ਹੀ। ਤੁਸੀਂ ਤੇ ਇਹ ਭਾਵੇਂ ਮਨੋ ਮਨ ਇਹ ਸੋਚਣ ਡੇ ਹੋ ਕਿ ਚਲੋ ਕੋਈ ਨਹੀਂ ਮਹੀਨਾ ਦੋ ਮਹੀਨੇ ਹੋਰ ਲੜਾਈ ਰਵੇ ਸਹੀ ਆ, ਕਿਉਂਕਿ ਵਿਊ ਚੰਗੇ ਮਿਲ ਜਾਂਦੇ ਜਦੋਂ ਮੈਂ ਟਾਈਟਲ ਪਾ ਦਿੰਦਾ ਵਾ। ਇਹ ਚੀਜ਼ਾਂ ਹੁੰਦੀਆਂ ਵਾ। ਤੁਸੀਂ ਯਾਰ ਵਿਊਆਂ ਖਾਤਰ ਪਤਾ ਨਹੀਂ ਕਿੰਨਾ ਕੁ ਡਿੱਗ ਜਾਂਦੇ ਜੀ।
ਵੀ ਇਹੀ ਚਾਹੁੰਦੇ ਆ ਵੀ ਜਿਹੜਾ ਜੋ ਵੀ ਲੜਾਈ ਝਗੜਾ ਹੈਗਾ ਉਹ ਜੜ੍ਹ ਤੋਂ ਖਤਮ ਕੀਤਾ ਜਾਵੇ, ਵੀ ਗਾਂਹ ਤੋਂ ਇਹਨਾਂ ਦਾ ਕੋਈ ਵੀ ਝਗੜਾ ਇਦਾਂ ਦਾ ਨਾ ਹੋਵੇ ਤੇ ਮਹਾਰਾਜ ਦੀ ਕਿਰਪਾ।
ਤੁਸੀਂ ਚਾਹੁੰਦੇ ਨਾ ਕਿ ਇਹਨਾਂ ਦੀ ਗਾਂਹ ਤੋਂ ਲੜਾਈ ਨਾ ਹੋਵੇ ਤੇ ਸੰਦੀਪ ਕੌਰ ਨੂੰ ਹਟਾ ਦਿੱਤਾ ਜਾਵੇ ਬਲੌਗ ਬਣਾਉਣ ਤੋਂ, ਕਿਉਂਕਿ ਇਹਨਾਂ ਦਾ ਲੜਾਈ ਦਾ ਕਾਰਨ ਜ਼ਿਆਦਾ ਇਹੋ ਹੀ ਆ। ਉਹ ਫਿਰ ਕਹਿ ਦਿੰਦਾ ਵਾ ਨਹੀਂ ਮੇਰੀ ਇਨਕਮਿੰਗ ਆਉਂਦੀ ਆ। ਨਹੀਂ ਨਹੀਂ, ਉਹ ਕਹਿੰਦੀ ਮੇਰੀ ਇਨਕਮਿੰਗ ਆਉਂਦੀ ਆ, ਤੂੰ ਮੇਰੇ ਸਿਰ ਤੇ ਚੱਲਣ ਡਿਆ ਵਾ, ਤੂੰ ਮੇਰੇ ਸਿਰ ਤੇ ਚੱਲਣ ਡਿਆ, ਤੇਰੀਆਂ ਤੇ ਉਦਾਂ ਵੀਡੀਓ ਨਹੀਂ ਚੱਲਦੀਆਂ। ਇਹ ਚੀਜ਼ਾਂ ਇਹਨਾਂ ਦਾ ਕਾਰਨ ਵਾ ਲੜਾਈ ਦਾ ਜ਼ਿਆਦਾ। ਫਿਰ ਤੁਹਾਨੂੰ ਪਤਾ ਹੀ ਆ ਜਦੋਂ ਫਿਰ ਘੁਮਾਉਣੇ ਹੀ ਫੋਨ ਤੇ ਘਰ ਦਾ ਕੰਮ ਤੇ ਕਰਨਾ ਨਹੀਂ ਕੋਈ ਹੁੰਦਾ, ਦਾ ਕੋਈ ਕੰਮ ਤੇ ਕਰਨਾ ਨਹੀਂ ਹੁੰਦਾ ਇਹਨਾਂ ਨੇ, ਤੇ ਬਾਅਦ ਚ ਨਾ ਰੋਟੀ ਪਾਣੀ ਕਰਨਾ, ਬਣਾਉਣੇ vlog ਆ, ਹੋਟਲਾਂ ਤੋਂ ਰੋਟੀਆਂ ਖਾਣੀਆਂ, ਫਿਰ ਇਹ ਲੜਾਈ ਦਾ ਕਾਰਨ ਹੀ ਹੋਣਾ ਵਾ। ਜੇ ਲੜਾਈਆਂ ਮੁਕਾਉਣਾ ਚਾਹੁੰਦੇ ਨਾ ਕੀ, ਫਿਰ ਇਹਨਾਂ ਦੇ YouTube channel delete ਮਾਰ ਦਿਓ, ਫਿਰ ਫੇਰ ਹੀ ਲੜਾਈ ਮੁੱਕਣੀ ਆ। ਤੇ ਜਾਂ ਉਦਾਂ ਕਹੋ ਕਿ ਵੀਡੀਓ ਘੱਟ ਬਣਾਇਆ ਕਰ, ਉਹਨੂੰ ਬਣਾਉਣ ਦੇ ਜਿੱਦਾਂ ਬਣਾਉਣੀ ਆ, ਤੂੰ ਨਾ ਬਣਾਇਆ ਕਰ, ਤੂੰ ਚੁੱਪ ਕਰਕੇ ਘਰ ਦਾ ਕੰਮ ਕਰਿਆ ਕਰ। ਨਹੀਂ, ਪਰ ਇਹਨੇ ਵੀ vlog ਬਣਾਉਣੇ ਹੁੰਦੇ ਆ ਤੇ ਉਹਨੇ ਵੀ vlog ਬਣਾਉਣੇ ਹੁੰਦੇ ਆ, ਤੇ ਫਿਰ ਲੜਾਈਆਂ ਹੀ ਹੋਣੀਆਂ ਘਰ 'ਚ। ਇਹੋ ਹੀ ਲੜਾਈਆਂ ਦਾ ਕਾਰਨ ਵਾ ਜ਼ਿਆਦਾ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ, ਤੇ ਕਿਵੇਂ ਦੀ ਲੱਗੀ ਆ ਤੇ ਜਰੂਰ ਦੱਸਿਓ ਕਮੈਂਟ ਕਰਕੇ।
ਤੇ ਇਹਨਾਂ ਦੀ ਨਾ ਕਾਫੀ ਦਿਨ ਹੋ ਗਏ ਆ ਲੜਾਈ ਚੱਲਣ ਦੀ ਆ, ਮੇਰੇ ਹਿਸਾਬ ਨਾਲ ਮਹੀਨਾ ਹੀ ਹੋ ਗਿਆ ਦੋਵਾਂ ਜੀਆਂ ਦੀ ਲੜਾਈ ਹੋਈ ਆ। ਪਰ ਐਡੀ ਦੋਵਾਂ ਜੀਆਂ ਨੂੰ ਲੜਾਈ ਲੈ ਕੇ ਮਤਲਬ ਵਧਾਉਣੀ ਵੀ ਨਹੀਂ ਚਾਹੀਦੀ ਕਿ ਜੇ ਬੰਦੇ ਨੂੰ ਸੱਟ ਲੱਗੀ ਆ ਤੇ ਬੁੱਢੀ ਪਤਾ ਲੈਣ ਬਣਾਵੇ, ਇਹ ਤਾਂ ਬਹੁਤ ਮਾੜੀ ਗੱਲ ਆ। ਇਹਦੇ ਵਾਸਤੇ ਮੈਂ ਕਹਿੰਦਾ ਵਾਂ ਕਿ ਜਿਹੜੀ ਇਹ ਜਨਾਨੀ ਆ ਗਲਤ ਵਾ। ਜਨਾਨੀ ਦਾ ਫਰਜ਼ ਹੀ ਕਿ ਮਤਲਬ ਲੜਾਈਆਂ ਨੂੰ ਛੱਡ ਕੇ ਪਹਿਲਾਂ ਆਪਣੇ ਘਰ ਵਾਲੇ ਦਾ ਪਤਾ ਲੈਂਦੀ, ਫਿਰ ਵੀ ਕਿਉਂ ਵੀ ਤੁਸੀਂ ਕਿਹੜਾ ਡਿਵੋਰਸ ਹੋ ਚੁੱਕਾ ਸੀ ਕਿ ਜਿਹੜਾ ਪਤਾ ਨਹੀਂ ਲੈਣਾ, ਇਸ ਕਰਕੇ। ਤੇ ਬਾਕੀ ਮੇਰੇ ਵੀਰ ਭਰਾ ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਸਿਰਫ ਇੱਕ ਸਮਝੌਤੇ ਤੌਰ ਤੇ ਬਣਾਈ ਗਈ ਆ, ਕਿਸੇ ਦੇ ਖਿਲਾਫ ਨਹੀਂ ਬਣਾਈ ਗਈ, ਤੇ ਵੀਰ ਮੇਰਾ ਕੋਈ ਦਿਲ ਤੇ ਨਾ ਵੀਡੀਓ ਨੂੰ ਲਾਵੇ।